ਸਭ ਦੋਸਤਾਂ ਦਾ Sajjan Media channel ਉੱਤੇ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਜਿਸ ਤਰ੍ਹਾਂ ਕਿ ਦੇਸ਼ ਵਿੱਚ loksabha ਦੀਆਂ ਚੋਣਾਂ ਪੂਰੇ ਜੋਬਨ ਤੇ ਹੈ ਤੇ ਇਸੇ ਦੌਰਾਨ ਹੀ aamaadmiparty ਦੇ ਮੁਖੀ ਜਾਂ ਕਨਵੀਨਰ ਜਾਂ ਸੁਪਰੀਮੋ arvindkejriwal, ਜਿਹੜੇ ਕਿ 15 ਮਾਰਚ ਤੋਂ ਗ੍ਰਿਫਤਾਰ ਹੋਏ ਨੇ ਔਰ ਜੇਲ੍ਹ 'ਚ ਬੰਦ ਨੇ, ਤੇ ਦੂਸਰੇ ਪਾਸੇ ਉਹਨਾਂ ਦੇ ਕਾਨੂੰਨੀ ਜਿਹੜੇ ਸਲਾਹਕਾਰ ਹੈ, ਵਕੀਲ ਨੇ, ਉਹ ਲਗਾਤਾਰ ਇਹ ਯਤਨ ਕਰ ਰਹੇ ਸੀਗੇ ਕਿ ਉਹਨਾਂ ਦੀ ਰਿਹਾਈ ਹੋ ਜੇ, ਉਹਨਾਂ ਨੂੰ ਜ਼ਮਾਨਤ ਮਿਲ ਜਾਏ। ਤਾਂ ਉਹ ਅਲਟੀਮੇਟਲੀ ਅੱਜ ਸੁਪਰੀਮ ਕੋਰਟ ਨੇ arvindkejriwal ਨੂੰ ਅੰਤਰਮ ਜ਼ਮਾਨਤ ਦੇ ਦਿੱਤੀ ਤੇ ਨਾਲ ਹੀ ਇਹ ਹੁਕਮ ਵੀ ਪਾਸ ਕੀਤਾ ਕਿ ਉਹ ਆਪਣੇ ਮੁੱਖ ਮੰਤਰੀ ਦੇ ਅਹੁਦੇ ਉੱਤੇ ਕੋਈ ਵੀ ਅਜਿਹਾ ਕੰਮ ਬਹਿ ਕੇ ਨਹੀਂ ਕਰਨਗੇ ਜਿਹਦੇ ਨਾਲ ਕਿ ਜਾਂਚ ਜਿਹੜੀ ਹੈ ਪ੍ਰਭਾਵਿਤ ਹੁੰਦੀ ਹੋਵੇ, ਤੇ ਉਹਨੂੰ ਬਕਾਇਦਾ 2 ਜੂਨ ਨੂੰ ਦੁਬਾਰਾ ਸਰੈਂਡਰ ਕਰਨ ਲਈ ਕਿਹਾ ਕਿ ਉਹ ਚੋਣ ਪ੍ਰਚਾਰ ਕਰ ਸਕਦੇ ਆ, ਜਦੋਂ ਕਿ ਜਿਹੜੀ ਈ ਡੀ ਦੇ ਵਕੀਲ ਹੈ ਉਹ ਬਾਰ-ਬਾਰ ਇਸ ਗੱਲ ਨੂੰ ਰੋਕਣ ਦਾ ਯਤਨ ਕਰਦੇ ਰਹੇ ਕਿ ਚੋਣ ਪ੍ਰਚਾਰ ਕਰਨਾ ਕੋਈ ਮੌਲਿਕ ਅਧਿਕਾਰਾਂ 'ਚ ਨਹੀਂ ਆਉਂਦਾ, ਕਾਨੂੰਨੀ ਤੌਰ ਤੇ ਇਹ ਠੀਕ ਨਹੀਂ ਹੋਏਗਾ, ਸੰਵਿਧਾਨਿਕ ਤੌਰ ਤੇ ਠੀਕ ਨਹੀਂ ਹੋਏਗਾ ਤੇ ਇਹ ਇੱਕ ਗਲਤ ਪਿਰਤ ਜਿਹੜੀ ਹੈ ਉਹ ਪਏਗੀ, ਕਿਉਂਕਿ ਇਸ ਤਰ੍ਹਾਂ ਦਾ ਪਹਿਲਾਂ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ। ਇਹ ਪਹਿਲਾ ਆਪਣੇ ਆਪ ਦੀ ਤਰ੍ਹਾਂ ਦਾ ਕੇਸ ਹੈ। ਪਰ ਸੁਪਰੀਮ ਕੋਰਟ ਨੇ ਈ ਡੀ ਦੇ ਵਕੀਲਾਂ ਦੀ ਕੋਈ ਗੱਲ ਨਹੀਂ ਸੁਣੀ ਤੇ ਉਹਨਾਂ ਨੂੰ ਬਕਾਇਦਾ ਕਿਹਾ ਕਿ ਤੁਸੀਂ ਆਪਣੀਆਂ ਦਲੀਲਾਂ ਆਪਣੇ ਕੋਲ ਰੱਖੋ, ਤੇ ਕੇਜਰੀਵਾਲ ਨੂੰ ਉਹਨਾਂ ਨੇ ਅੰਤਰਮ ਜ਼ਮਾਨਤ ਦੇਣ ਦਾ ਹੁਕਮ ਜਿਹੜਾ ਉਹ ਸੁਣਾ ਦਿੱਤਾ। ਤੇ ਉਹਨਾਂ ਦੇ ਅੰਤਰਮ ਜ਼ਮਾਨਤ ਦੇ ਹੁਕਮ ਤੇ ਬਾਹਰ ਆਉਣ ਨਾਲ ਸਮੁੱਚਾ ਜਿਹੜਾ ਚੋਣ ਪ੍ਰਚਾਰ ਹੈ ਤੇ ਖਾਸ ਕਰਕੇ aamaadmiparty ਦਾ ਤੇ ਇੰਡੀਆ ਗੱਠਜੋੜ ਦਾ, ਉਸ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਏਗਾ ਤੇ ਕੀ ਉਹ ਆਣ ਕੇ ਜਦੋਂ ਆਪਣੀਆਂ ਕਹਾਣੀਆਂ ਸੁਣਾਉਣਗੇ ਤਾਂ ਵੋਟਰ ਉਸ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਲੈਂਦੇ ਆ, ਕੀ ਆਇਆ ਉਹਨਾਂ ਦੇ ਆਉਣ ਦੇ ਨਾਲ ਵੋਟਰ ਜਿਹੜੇ ਆ ਉਹ ਉਤਸ਼ਾਹਤ ਹੋਣਗੇ ਜਾਂ ਜੇ ਉਹ ਅੰਦਰ ਹੀ ਰਹਿੰਦੇ ਤਾਂ ਉਹਨਾਂ ਨੂੰ ਹਮਦਰਦੀ ਦੇ ਵੋਟ ਜ਼ਿਆਦਾ ਮਿਲਦੇ। ਇਹ ਸਾਰਾ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਸਾਰਾ ਕੁਝ ਕਿਸ ਤਰ੍ਹਾਂ ਜਿਹੜਾ ਸਾਹਮਣੇ ਆਏਗਾ। ਪੂਰਾ ਪਤਾ ਤਾਂ 4 ਜੂਨ ਨੂੰ ਜਦੋਂ ਨਤੀਜੇ ਸਾਹਮਣੇ ਆਉਣਗੇ ਉਦੋਂ ਲੱਗੇਗਾ, ਪਰ ਅੱਜ ਅਸੀਂ ਇਸ ਉੱਤੇ ਚਰਚਾ ਕਰਾਂਗੇ ਔਰ ਇਸ ਚਰਚਾ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਵਿਸ਼ੇਸ਼ ਮਹਿਮਾਨ, ਉੱਘੇ ਬੁੱਧੀਜੀਵੀ, ਉੱਘੇ ਵਿਦਵਾਨ ਸਤਨਾਮ ਚਾਨਾ ਜੀ, ਜਿਹੜੇ ਕਿ ਬੜਾ ਲੰਬੇ ਸਮੇਂ ਤੋਂ ਸਾਰਾ ਜਿਹੜਾ ਹਿੰਦੁਸਤਾਨ ਦੀ ਰਾਜਨੀਤੀ ਹੈ ਉਸ ਨੂੰ ਬੜਾ ਨੇੜਿਓਂ ਦੇਖ ਰਹੇ ਹੈ। ਉਹਨਾਂ ਦਾ ਇਸ ਦੇ ਬਾਰੇ ਇੱਕ ਆਪਣਾ ਅਧਿਐਨ ਹੈ ਤੇ ਖਾਸ ਕਰਕੇ ਜਦੋਂ ਇਹ loksabha ਦੀਆਂ ਚੋਣਾਂ ਜਿਹੜੀਆਂ ਵਿਲੱਖਣ ਹਾਲਤਾਂ 'ਚ ਹੋ ਰਹੀਆਂ, ਤੇ ਇਤਿਹਾਸਕ ਮੰਨੀਆਂ ਜਾ ਰਹੀਆਂ ਕਿ ਇਹਨਾਂ ਚੋਣਾਂ ਦੇ ਵਿੱਚ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਜਿਸ ਤਰ੍ਹਾਂ ਅੱਗੇ ਵਧ ਰਹੀ ਹੈ, ਉਸ ਦੇ ਵਿੱਚ ਇਹ ਘਟਨਾਵਾਂ ਤੇ ਖਾਸ ਕਰਕੇ ਅਰਵਿੰਦ ਕੇਜਰੀਵਾਲ ਨੂੰ ਅੱਜ ਜਿਸ ਤਰ੍ਹਾਂ ਅੰਤਰਮ ਜ਼ਮਾਨਤ ਮਿਲੀ ਹੈ, ਇਹ ਸਾਰਾ ਜੋ ਕੁਝ ਸਥਿਤੀ ਬਣੀ ਹੈ, ਇਸ ਉੱਤੇ ਅਸੀਂ ਉਹਨਾਂ ਨਾਲ ਚਰਚਾ ਕਰਾਂਗੇ ਤੇ ਉਹਨਾਂ ਤੋਂ ਇਹ ਜਾਣਨ ਦਾ ਯਤਨ ਕਰਾਂਗੇ ਕਿ ਇਹ ਸਾਰਾ ਇਸ ਦਾ ਕੀ ਅਸਰ ਪਏਗਾ ਆਉਣ ਵਾਲੀ ਚੋਣ ਮੁਹਿੰਮ ਤੇ। ਚਾਨਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਸ਼ੁਕਰੀਆ ਜੀ ਜੰਡੂ ਸਾਹਿਬ।
ਚਾਨਾ ਜੀ, ਇਹ ਜਿਸ ਤਰ੍ਹਾਂ ਅੱਜ ਲੱਗਦਾ ਸੀਗਾ, ਕਿਉਂਕਿ ਪਹਿਲਾਂ ਵੀ ਜਿੱਦਾਂ ਜਿਹੜੀ ਪਿਛਲੀ ਤਰੀਕ ਸੀ 7 ਤਰੀਕ ਨੂੰ, ਉਦੋਂ ਵੀ ਜਿਹੜੀ ਸੁਪਰੀਮ ਕੋਰਟ ਨੇ ਇਸ ਗੱਲ ਦਾ ਸੰਕੇਤ ਤਾਂ ਦਿੱਤਾ ਸੀਗਾ ਕਿ ਅਸੀਂ ਜਿਹੜੀ ਕੇਜਰੀਵਾਲ ਨੂੰ ਅੰਤਰਮ ਜ਼ਮਾਨਤ ਦੇਣ ਬਾਰੇ ਸੋਚ ਰਹੇ ਹਾਂ, ਤਾਂ ਇਹ ਸਾਰੀ ਅੱਜ ਅੰਤਰਮ ਜ਼ਮਾਨਤ ਜਿਸ ਹਾਲਤਾਂ 'ਚ ਹੋਈ, ਜਿਸ ਢੰਗ ਨਾਲ ਈਡੀ ਨੇ ਇਸ ਦਾ ਵਿਰੋਧ ਕੀਤਾ, ਹਲਫਨਾਮਾ ਦਿੱਤਾ, ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ modi ਸਰਕਾਰ ਤੇ ਭਾਰਤੀ ਜਨਤਾ ਪਾਰਟੀ ਨੂੰ ਕਿੱਡਾ ਵੱਡਾ ਝਟਕਾ ਹੈ ਤੇ ਇੰਡੀਆ ਗੱਠਜੋੜ ਲਈ ਕਿੰਨੀ ਇਹ ਉਤਸ਼ਾਹ ਵਾਲੀ ਗੱਲ ਹੈ?
ਜੰਡੂ ਸਾਹਿਬ, ਇਸ ਗੱਲ ਤੇ ਆਉਣ ਤੋਂ ਪਹਿਲਾਂ ਇੱਕ ਘਟਨਾ ਯਾਦ ਕਰ ਲਈਏ। ਜਦੋਂ ਸਾਡਾ ਕਨਸਟੀਟਿਊਸ਼ਨ ਬਣਾਇਆ ਜਾ ਰਿਹਾ ਸੀ, ਪਾਰਲੀਮੈਂਟ ਦੇ ਵਿੱਚ ਪੇਸ਼ ਹੋ ਗਿਆ, ਸੰਵਿਧਾਨ ਘੜਨੀ ਅਸੈਂਬਲੀ 'ਚ ਪੇਸ਼ ਹੋ ਗਿਆ, ਉਹਦੇ ਤੇ ਬਹਿਸ ਹੋ ਗਈ। ਬਹਿਸ ਦੇ ਜਵਾਬ ਦੇ ਵਿੱਚ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਬੋਲੇ, ਉਹ ਬੜਾ ਲੰਬਾ ਚੌੜਾ ਭਾਸ਼ਣ ਸੀਗਾ। ਉਹਦੇ ਵਿੱਚ ਜਿਹੜੀ ਇੱਕ ਗੱਲ ਉਹਨਾਂ ਨੇ ਕਹੀ ਉਹ ਇਹ ਸੀ ਕਿ ਸਾਡੇ ਦੇਸ਼ ਦੇ ਲੋਕ ਭਵਿੱਖ ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਬੰਦਿਆਂ ਨੂੰ ਰਾਜ ਸੌਂਪ ਦੇਣਗੇ ਤੇ ਉਹ ਇਸ ਦਾ ਕਿਸ ਤਰ੍ਹਾਂ ਵਰਤੋਂ ਕਰਨਗੇ, ਦੁਰਵਰਤੋਂ ਕਰਨਗੇ, ਵਰਤੋਂ ਕਰਨਗੇ, ਦੁਰਵਰਤੋਂ ਕਰਨਗੇ। ਇਸ ਲਈ ਇਹਦੇ ਵਿੱਚ ਚੈੱਕਸ ਐਂਡ ਬੈਲੈਂਸਸ ਜਿਹੜੇ ਨਾ ਉਹ ਪਾ ਦਿੱਤੇ ਗਏ ਆ। ਯਾਨੀ ਜਦੋਂ ਹੁਣ ਇਹ ਗੱਲ ਸਾਨੂੰ ਸਮਝ ਆਉਂਦੀ ਹੈ ਕਿ ਕਿਉਂ ਸੰਵਿਧਾਨ ਬਦਲਣ ਦੀ ਜਿਹੜੀ ਨਾ ਉਹ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿਉਂਕਿ ਸੰਵਿਧਾਨ ਦੇ ਵਿੱਚ ਐਸੇ ਚੈੱਕਸ ਐਂਡ ਬੈਲੈਂਸਸ ਨੇ ਜਿਹੜੇ ਆਪ ਹੁਦਰਾਸ਼ਾਹੀ ਕਰਨ ਦੀ ਆਗਿਆ ਨਹੀਂ ਦਿੰਦੇ। ਔਰ ਜਿਸ ਤਰ੍ਹਾਂ ਇਹ ਕੇਸ ਨੂੰ ਪਾਰਲੀਮੈਂਟ ਦੇ ਵਿੱਚ ਨਿਪਟਿਆ ਗਿਆ, ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਕੇਜਰੀਵਾਲ ਦੀ ਰਿਹਾਈ ਨੂੰ ਰੋਕਣ ਦੇ ਲਈ ਅਜੀਬ ਅਜੀਬ ਕਿਸਮ ਦੀਆਂ, ਫਜ਼ੂਲ ਕਿਸਮ ਦੀਆਂ ਯਾਨੀ ਦਲੀਲਾਂ ਦਿੱਤੀਆਂ ਗਈਆਂ, ਉਹੀ ਇਹ ਸਾਬਤ ਕਰਦੀਆਂ ਕਿ ਸੰਵਿਧਾਨ ਦੀ ਅਸਲ ਭਾਵਨਾ ਨੂੰ ਸਵੀਕਾਰ ਕਰਨ ਦੇ ਲਈ ਤਿਆਰ ਨਹੀਂ ਹੈ ਇਹ ਸਰਕਾਰ। ਔਰ ਉਹ ਦਲੀਲਾਂ ਜਿਹੜੀਆਂ ਨਾ ਬਾਰ-ਬਾਰ ਦੁਹਰਾਈਆਂ ਜਾਂਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ।
ਔਰ ਮੈਂ ਇਹ ਸਮਝਦਾ ਹਾਂ ਕਿ ਇਹ ਸਿਰਫ ਕੇਸ ਇੰਨਾ ਹੀ ਨਹੀਂ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਤੇ aamaadmiparty ਦੇ ਜਿਹੜੇ ਆ ਚੀਫ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ ਸੀ ਜਾਂ ਉਹਨਾਂ ਦੇ ਉੱਤੇ ਕੇਸ ਕਿੱਦਾਂ ਦਾ ਸੀ ਔਰ ਉਹ ਸਾਬਤ ਹੁੰਦਾ ਨਹੀਂ ਹੁੰਦਾ, ਲੇਕਿਨ ਜਿਸ ਇਰਾਦੇ ਦੇ ਨਾਲ, ਜਿਸ ਭਾਵਨਾ ਦੇ ਨਾਲ ਇਹ ਗ੍ਰਿਫਤਾਰੀ ਕਰਕੇ ਉਹਨਾਂ ਨੂੰ ਅੰਦਰ ਰੱਖਿਆ ਗਿਆ ਸੀ ਤੇ ਜਿਸ ਟਾਈਮ ਤੇ ਰੱਖਿਆ ਗਿਆ ਸੀਗਾ, ਮਹੱਤਵ ਉਸ ਦਾ ਹੈ। ਇਸ ਕਰਕੇ ਉਹਨਾਂ ਦੀ ਜਿਹੜੀ ਜ਼ਮਾਨਤ ਹੋਈ ਆ, ਰਿਹਾਈ ਹੋਈ ਆ, ਅਸਲ ਦੇ ਵਿੱਚ ਉਹ ਜਿਹੜੀ ਸਾਡੀ ਪ੍ਰਜਾਤੰਤਰ ਦੀ ਭਾਵਨਾ ਹੈ ਕਨਸਟੀਟਿਊਸ਼ਨ ਦੀ, ਉਸ ਦੇ ਉੱਤੇ ਮੋਹਰ ਵੀ ਆ। ਇਹ ਸਮਝ ਲਿਆ ਜਾਏ ਕਿ ਇੱਕ ਕਿਸਮ ਦਾ ਪ੍ਰਜਾਤੰਤਰ ਜਿਹੜਾ ਕੈਦ ਕੀਤਾ ਹੋਇਆ ਸੀਗਾ ਨਾ, ਉਹਦੀ ਰਿਹਾਈ ਹੋਈ ਹੈ। ਔਰ ਇਸ ਕਰਕੇ ਮੈਂ ਇਹ ਸਮਝਦਾ ਕਿ ਇਹ ਇੰਨਾ ਹੀ ਨਹੀਂ ਕਿ ਕੇਜਰੀਵਾਲ ਸਾਹਿਬ ਦੀ ਰਿਹਾਈ ਦਾ ਪ੍ਰਭਾਵ ਕਿੱਥੇ-ਕਿੱਥੇ ਪਏਗਾ, ਕਿੰਨੀਆਂ ਸੀਟਾਂ ਦੇ ਉੱਤੇ ਪਏਗਾ, ਕਿੰਨੀਆਂ ਦੇ ਨਹੀਂ ਪਏਗਾ, ਔਰ ਜਾਂ ਉਹਨਾਂ ਦਾ ਪ੍ਰਭਾਵ ਆਪਣਾ ਉਹਨਾਂ ਦੀ ਪਾਰਟੀ ਦਾ ਕਿੱਥੇ-ਕਿੱਥੇ ਸੀ ਔਰ ਉੱਥੇ ਸੀਟਾਂ ਕਿੰਨੀਆਂ ਬਣਦੀਆਂ ਨੇ, 37 ਬਣਦੀਆਂ ਨੇ ਕਿ 40 ਬਣਦੀਆਂ ਨੇ, ਉੱਥੇ ਪ੍ਰਭਾਵ ਪਏਗਾ, ਇਹ ਨਹੀਂ ਹੈ। ਇਹ ਸਾਡੇ ਦੇਸ਼ ਦੀ ਉਸ ਸਾਰੀ ਪਰਜਾ ਦੇ ਉੱਤੇ ਪ੍ਰਭਾਵ ਪੈਣਾ ਆ ਜਿਹੜੀ ਦੇਸ਼ ਦੇ ਕਨਸਟੀਟਿਊਸ਼ਨ ਬਾਰੇ ਚਿੰਤਾ ਲਾਈ ਹੋਈ ਸੀ ਜਿਨ੍ਹਾਂ ਨੇ। ਔਰ ਉਹਨਾਂ ਦੇ ਉੱਤੇ ਦੂਸਰਾ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਸੁਪਰੀਮ ਕੋਰਟ ਦੇ ਐਸੇ ਫੈਸਲੇ ਵੀ ਆਏ ਜਿਨ੍ਹਾਂ ਦੇ ਬਾਰੇ ਇਹ ਤੁਸੀਂ ਪ੍ਰਧਾਨ ਮੰਤਰੀ modi ਜੀ ਦੇ ਫਿਰ ਉਸ ਫੈਸਲੇ ਤੋਂ ਬਾਅਦ ਜਿਹੜੇ ਨਾ ਭਾਸ਼ਣ, ਬੜੇ ਜਜ਼ਬਾਤੀ ਭਾਸ਼ਣ ਕਿ ਹੁਣ ਇਹਨਾਂ ਦੇ ਖਿਲਾਫ ਫੈਸਲਾ ਕਰ ਦਿੱਤਾ ਸੁਪਰੀਮ ਕੋਰਟ ਨੇ, ਹਨਾ, ਔਰ ਇਹ ਸੁਪਰੀਮ ਕੋਰਟ ਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੱਤਾ। ਔਰ ਹੁਣ ਉਹ ਗੱਲ ਨਹੀਂ ਕਹੀ ਜਾ ਸਕਣੀ ਕਿਉਂਕਿ ਫੈਸਲਾ ਉਹਨਾਂ ਦੇ ਖਿਲਾਫ ਹੋ ਗਿਆ। ਔਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਰਿਹਾਈ ਆ ਜਿਹੜੀ, ਉਹ ਦੋ ਤਰ੍ਹਾਂ ਦੇ ਨਾਲ ਪ੍ਰਭਾਵਿਤ ਕਰੇਗੀ।
ਜੀ
ਇੱਕ ਤੇ ਇਹ ਆ ਕਿ ਜਿਹੜੀ ਪ੍ਰਧਾਨ ਮੰਤਰੀ modi ਜੀ ਦੀ ਡਿਫੀਟ ਹੋਈ ਆ ਔਰ ਸੁਪਰੀਮ ਕੋਰਟ ਦੇ ਜਾਣੀ ਕਾਨੂੰਨ ਦੇ ਵਿਹੜੇ ਦੇ ਵਿੱਚ ਜਿਹੜੀ ਹੋਈ ਆ, ਡਿਫੀਟ ਹੋਈ ਆ, ਉਹਦਾ ਪ੍ਰਭਾਵ ਜਾਏਗਾ। ਔਰ ਦੂਸਰਾ ਇਹ ਆ ਕਿ ਜਿੰਨਾ ਵਕਾਰ ਉੱਚਾ ਹੋ ਗਿਆ ਸੁਪਰੀਮ ਕੋਰਟ ਦਾ ਵੀ, ਉਹਦੇ ਤੋਂ ਲੋਕ ਗਦਗਦ ਨੇ। ਔਰ ਲੋਕ ਇਹ ਸਮਝਦੇ ਸੀ, ਕਿਉਂਕਿ ਜਿਹੜੀ ਵਾਰ-ਵਾਰ ਇਹ ਪੁੱਛੀ ਜਾ ਰਹੇ ਸੀ ਵੀ ਤੁਸੀਂ ਦੋ ਤਿੰਨ ਗੱਲਾਂ ਇਹ ਪੁੱਛੀਆਂ ਜਾ ਰਹੀਆਂ ਸੀ ਕਿ ਤੁਸੀਂ ਇੰਨੇ ਜਾਣੀ ਪਿਛਲੇ 9 ਮਹੀਨਿਆਂ ਤੋਂ ਗ੍ਰਿਫਤਾਰੀ ਕਿਉਂ ਨਾ ਕੀਤੀ, ਚੋਣ ਦੇ ਐਨ ਟਾਈਮ ਦੇ ਉੱਤੇ ਆ ਕੇ ਗ੍ਰਿਫਤਾਰੀ ਕਿਉਂ ਕੀਤੀ, ਫਿਰ ਜਿਹੜੇ ਦੋਸ਼ ਲਾਏ ਜਾ ਰਹੇ ਆ ਕਰਪਸ਼ਨ ਦੇ ਜਾਂ ਬਲੈਕ ਮਨੀ ਦੇ ਜਾਂ ਜਿਹੜੇ ਵੀ ਸ਼ਰਾਬ ਘੁਟਾਲੇ ਦੇ ਵਿੱਚੋਂ ਜਿਹੜਾ ਰਿਸ਼ਵਤ ਖਾਣ ਦੇ, ਉਹਦੀ ਰਿਕਵਰੀ ਕਿੱਥੇ ਆ? ਔਰ ਹੁਣ ਤੱਕ ਜੇ ਤੁਸੀਂ ਇਹਨਾਂ ਨੂੰ ਅੰਦਰ ਰੱਖਣ ਤੋਂ ਬਾਅਦ ਰਿਕਵਰੀ ਕਰ ਹੀ ਨਹੀਂ ਸਕੇ ਤਾਂ ਫਿਰ ਉਹਦਾ ਕੀ ਜਵਾਬ ਆ? ਯਾਨੀ ਹਰ ਚੀਜ਼ ਦਾ ਜਵਾਬ ਇਹ ਸੀ ਕਿ ਜੀ ਜੇ ਤੁਸੀਂ ਇਹਨਾਂ ਨੂੰ ਰਿਹਾ ਕਰ ਦਿੱਤਾ, ਇੱਕ ਗਲਤ ਜਿਹੜਾ ਨਾ ਉਹ ਪ੍ਰਿੰਸੀਪਲ ਸੈੱਟ ਹੋ ਜਾਏਗਾ ਕਿ ਕੋਈ ਵੀ ਜਿਹੜਾ ਦੋਸ਼ੀ ਆ ਉਹ ਆਪਣੇ ਆਪ ਨੂੰ ਇਹ ਕਹਿ ਕੇ ਕਿ ਜੀ ਮੈਂ ਜਮਹੂਰੀਅਤ ਦੇ ਵਿੱਚ ਆਪਣਾ ਹਿੱਸਾ ਲੈਣ ਦਾ ਮੈਨੂੰ ਅਧਿਕਾਰ ਹੈਗਾ, ਮੈਨੂੰ ਵੋਟ ਪਾਉਣ ਦਾ, ਮੈਨੂੰ ਵੋਟ ਦੇ ਕੰਪੇਨ ਕਰਨ ਦਾ ਅਧਿਕਾਰ ਹੈਗਾ, ਕੋਈ ਵੀ ਜਿਹੜਾ ਨਾ ਉਹ ਲਏਗਾ। ਔਰ ਦੂਜੀ ਇਹ ਗੱਲ ਜਿਹੜੀ ਸਭ ਤੋਂ ਜਾਣੀ ਲੋਕਾਂ ਨੇ ਸੁਣੀ ਔਰ ਇੰਨਾ ਮਤਲਬ ਨਾ ਉਹ ਦਲੀਲ ਹੀ ਇੰਨੀ ਹਾਸੋਹੀਣੀ ਆ ਕਿ ਜੀ ਜੇ ਇਹ ਕੰਪੇਨ 'ਚ ਹਿੱਸਾ ਨਹੀਂ ਲੈਣਗੇ ਕੇਜਰੀਵਾਲ ਜੀ ਤਾਂ ਫਿਰ ਕੀ ਸ਼ਬਦ ਵਰਤਿਆ ਹੋਇਆ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਵੀ ਕੀ ਨੁਕਸਾਨ ਕੀ ਹੋ ਚੱਲਿਆ, ਹਨਾ, ਕੀ ਜ਼ਿਆਦਤੀ ਆ, ਜਾਣੀ ਜਿਹੜਾ ਉਹ ਕਹਿੰਦੇ ਫੰਡਾਮੈਂਟਲ ਰਾਈਟ ਦਾ ਹਿੱਸਾ ਹੀ ਨਹੀਂ ਹੈ, ਹਨਾ, ਇਸ ਤਰ੍ਹਾਂ ਦੀਆਂ
ਜੀ ਜੀ। ਇੱਕ ਜਿਹੜੀ ਉਹਨੇ ਹਲਫਨਾਮੇ 'ਚ ਦਲੀਲ ਦਿੱਤੀ ਸੀ ਈਡੀ ਦੇ ਵਕੀਲ ਨੇ, ਉਹਨੇ ਇਹ ਵੀ ਗੱਲ ਕਹੀ ਸੀ ਕਿ ਇਹਦੇ ਨਾਲ ਦੋ ਜਿਹੜੀਆਂ ਹਿੰਦੁਸਤਾਨ 'ਚ ਕਲਾਸਾਂ ਪੈਦਾ ਹੋ ਜਾਣਗੀਆਂ, ਇੱਕ ਤਾਂ ਉਹ ਕਲਾਸ ਜਿਹੜਾ ਆਮ ਆਦਮੀ ਆ ਕਾਨੂੰਨ ਉਹਦੇ ਅਨੁਸਾਰ ਕਾਰਵਾਈ ਕਰਦਾ, ਤੇ ਇੱਕ ਪੋਲੀਟੀਸ਼ੀਅਨ ਦੀ ਕਲਾਸ ਜਿਸ ਦੇ ਰਾਹੀਂ ਇਹਨੂੰ ਜੇ ਤੁਸੀਂ ਹੁਣ ਜ਼ਮਾਨਤ ਦਿੰਦੇ ਹੋ ਤਾਂ ਉਹ ਬਣ ਜਾਏਗੀ ਕਿ ਇੱਥੇ ਕਾਨੂੰਨ ਹੋਰ ਤਰ੍ਹਾਂ ਕੰਮ ਕਰਦਾ ਤੇ ਆਮ ਆਦਮੀ ਲਈ ਹੋਰ ਤਰ੍ਹਾਂ ਕਰਦਾ, ਇਸ ਕਰਕੇ ਦੋ ਹਿੱਸਿਆਂ 'ਚ ਵੰਡਿਆ ਜਾਏਗਾ ਸਮਾਜ। ਇਹ ਵੀ ਉਹਨਾਂ ਨੇ ਗੱਲ ਕਹੀ।
ਇਹ ਜਾਣੀ ਟੋਟਲੀ ਮਿਸ ਇੰਟਰਪ੍ਰੀਟੇਸ਼ਨ ਜਿਹੜੀ ਨਾ ਉਹ ਕਰਨ ਦੀ ਕੋਸ਼ਿਸ਼ ਕੀਤੀ ਈਡੀ ਦੇ ਵਕੀਲ ਨੇ, ਹਨਾ, ਜਿਸ ਢੰਗ ਦੇ ਨਾਲ, ਜਿੱਦਾਂ ਹੁਣ ਮੈਨੂੰ ਉਹ ਸ਼ਬਦ ਨਹੀਂ ਵੀ ਕੀ ਆਫਤ ਆ ਚੱਲੀ ਹੈ ਜੇ ਉਹ ਨਹੀਂ ਕੰਪੇਨ ਦੇ ਵਿੱਚ ਹਿੱਸਾ ਲੈਣ, ਮਤਲਬ ਉਹਦਾ ਮਾਇਨਾ ਇਹ punjabi 'ਚ ਇਹਦਾ ਨਿਕਲਦਾ ਕਿ ਵੀ ਕੀ ਆਫਤ ਕੀ ਆ ਜਾਊਗੀ।
ਜੀ ਜੀ ਜੀ
ਜਾਣੀ ਸੁਪਰੀਮ ਕੋਰਟ ਦੇ ਜੱਜਸ ਨੇ ਜਿੰਨਾ ਉਹਨਾਂ ਨੂੰ ਠਿੱਠ ਕੀਤਾ, ਜਿੱਦਾਂ ਉਹਨਾਂ ਨੂੰ ਸਵਾਲਾਂ ਦੇ ਨਾਲ ਉਹਨਾਂ ਨੂੰ ਲਤਾੜਿਆ, ਔਰ ਉਹਦੇ ਮੁਕਾਬਲੇ ਦੇ ਵਿੱਚ ਜਿੱਦਾਂ ਉਹ ਹਟੇ ਹੀ ਨਹੀਂ ਜਾਣੀ ਉਸ ਤਰ੍ਹਾਂ ਦੀਆਂ ਗਲਤ ਦਲੀਲਬਾਜ਼ੀਆਂ ਦੇਣ ਤੋਂ, ਕਿਉਂਕਿ ਲੱਗਦਾ ਇਹ ਸੀਗਾ ਕਿ ਅਸਲ ਦੇ ਵਿੱਚ ਮੂੰਹ ਹੀ ਜਿਹੜਾ ਨਾ ਹਿੱਲ ਰਿਹਾ ਉਹਨਾਂ ਦਾ, ਜਿਹੜੇ ਵਕੀਲ ਨੇ, ਅਸਲ ਦੇ ਵਿੱਚ ਪਿੱਛੇ ਜਿਹੜੀ ਹੈ ਨਾ ਵੌਇਸ ਹੈਗੀ ਆ ਉਹ ਕਿਸੇ ਹੋਰ ਦੀ ਆ, ਜਾਣੀ ਸਰਕਾਰ ਦੀ ਆ, ਜਿਹੜੀ ਹਰ ਹਾਲਤ ਦੇ ਵਿੱਚ ਇਸ ਮੌਕੇ ਦੇ ਉੱਤੇ ਉਹਨਾਂ ਨੂੰ ਚੋਣਾਂ ਦੇ ਵਿੱਚ ਹਿੱਸਾ ਲੈਣ ਦੀ ਆਗਿਆ ਨਹੀਂ ਦੇਣਾ ਚਾਹੁੰਦੀ। ਕਿਉਂਕਿ ਕਾਰਨ ਇਹਦਾ ਇਹ ਵੀ ਆ ਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਦਬੰਗ ਸੁਭਾਅ ਹੈਗਾ ਆ, ਜਿਸ ਤਰ੍ਹਾਂ ਦਾ ਲੌਜਿਕ ਹੈ ਕੇਜਰੀਵਾਲ ਸਾਹਿਬ ਦੇ ਕੋਲ, ਉਹ ਜਦੋਂ ਬਾਹਰ ਨਿਕਲ ਕੇ ਹੁਣ ਉਹਨਾਂ ਨੇ ਜਦੋਂ ਮੁਹਿੰਮ ਚੁੱਕੀ ਨਾ, ਜਦੋਂ ਉਹ ਪਬਲਿਕ ਦੇ ਵਿੱਚ ਆਪਣੀਆਂ ਦਲੀਲਾਂ ਨੂੰ ਲੈ ਕੇ ਜਾਣਗੇ ਤਾਂ ਉਹਦਾ ਪ੍ਰਭਾਵ ਜਿਹੜਾ ਪਏਗਾ ਦੋ ਤਰ੍ਹਾਂ ਦਾ ਪਏਗਾ। ਇੱਕ ਤੇ ਜਿਹੜਾ ਉਹਦੇ ਨਾਲ ਸੁਪਰੀਮ ਕੋਰਟ ਨੇ ਸਾਬਤ ਕਰ ਦਿੱਤਾ ਕਿ ਵੀ ਇਹਦਾ ਰਾਈਟ ਬਣਦਾ ਸੀਗਾ, ਤੁਸੀਂ ਇਹਨੂੰ ਧੱਕੇ ਨਾਲ ਅੰਦਰ ਰੱਖਣਾ ਚਾਹੁੰਦੇ ਹੋ।
ਜੀ
ਦੂਸਰੀ ਗੱਲ ਇਹ ਕਿ ਉਹ ਪਰਦੇ ਫਾਸ਼ ਕਰਨ ਦਾ ਮਾਹਿਰ ਵੀ ਆ ਔਰ ਉਹਨੂੰ ਪਬਲਿਕ ਦੇ ਵਿੱਚ ਗੱਲ ਕਰਨ ਦਾ ਇੱਕ ਤਰੀਕਾ ਵੀ ਹੈ ਔਰ ਦੂਸਰਾ ਹੁਨਰ ਹੈ, ਉਹਦੇ ਕੋਲ ਭਾਸ਼ਾ ਹੈਗੀ ਆ ਗੱਲ ਕਰਨ ਦੀ।
ਹੁਨਰ ਆਉਂਦਾ।
ਫਿਰ ਇਹ ਆ ਕਿ ਉਹ ਮਤਲਬ ਨਾ ਕਿਸੇ ਵੀ ਤਰ੍ਹਾਂ ਦੀ ਗੱਲ ਨੂੰ ਇੰਨੀ ਸਫਾਈ ਦੇ ਨਾਲ ਕਰ ਸਕਦੇ ਆ। ਤੁਹਾਨੂੰ ਯਾਦ ਹੋਣਾ ਕਿ ਦਿੱਲੀ ਦੀ ਅਸੈਂਬਲੀ ਦੇ ਵਿੱਚ ਉਹਨਾਂ ਨੇ ਇੱਕ ਕਹਾਣੀ ਐਸੇ ਢੰਗ ਨਾਲ ਸੁਣਾਈ ਜਿਹੜਾ ਨਾ ਤਾਂ ਉਹ ਪਤਾ ਲੱਗਦਾ ਸੀ ਵੀ ਇਹ ਕਾਨੂੰਨ ਦੀ ਉਲੰਘਣਾ ਆ ਜਾਂ ਮਰਿਆਦਾ ਦੀ ਉਲੰਘਣਾ ਆ। ਚੌਥੀ ਪਾਸ ਰਾਜਾ ਵਾਲੀ ਕਹਾਣੀ ਤੁਸੀਂ ਵੀ ਸੁਣੀ ਹੋਣੀ ਆ ਕਿ ਇੱਕ ਚੌਥੀ ਪਾਸ ਰਾਜਾ ਸੀ, ਹਨਾ।
ਜੀ ਜੀ।
ਜਾਣੀ ਉਹ ਇੱਕ ਸੰਕੇਤ
ਵੈਸੇ ਤੁਸੀਂ ਵੀ ਸੰਖੇਪ ਚ ਦਰਸ਼ਕਾਂ ਦੀ ਜਾਣਕਾਰੀ ਲਈ ਸੁਣਾਈ ਦਿਓ ਤਾਂ ਬਿਹਤਰ ਹੈ।
ਕਿ ਉਹ ਕੇਜਰੀਵਾਲ ਸਾਹਿਬ ਨੇ ਨਾ ਚੌਥੀ ਪਾਸ ਰਾਜਾ ਦੀ ਕਹਾਣੀ ਸੁਣਾਈ ਵੀ, ਜਾਣੀ ਉਹ ਸੰਕੇਤਕ ਸੀ, ਠਿੱਠ ਕਰਨ ਦਾ ਇੱਕ ਤਰੀਕਾ ਸੀਗਾ ਸਾਡੇ ਪ੍ਰਧਾਨ ਮੰਤਰੀ ਕਿ ਵੀ ਉਹ ਸਾਰੀ ਕਹਾਣੀ ਜਿਹੜੇ ਉਹਨਾਂ ਦੇ ਐਜੂਕੇਸ਼ਨ ਦੇ ਦੁਆਲੇ ਜਿਹੜੀ ਚਰਚਾ ਹੋ ਰਹੀ ਸੀ ਨਾ, ਉਹਨੂੰ ਬੜੀ ਸਫਾਈ ਤੇ ਉਹਨੂੰ ਬੜੀ ਹੁਣ ਇਹ ਜਦੋਂ ਇਹਨਾਂ ਨੂੰ ਫੜਿਆ ਨਾ, ਉਦੋਂ ਜਾਣੀ ਜਿਹੜੇ ਜਾਣਕਾਰ ਹਲਕੇ ਸੀ, ਜਿਹੜੇ ਉਹਨਾਂ ਦੀ ਇਸ ਕਹਾਣੀ ਤੋਂ ਪ੍ਰਭਾਵਿਤ ਵੀ ਸੀ, ਆਮ ਲੋਕ ਵੀ, ਉਹ ਇਹ ਸਮਝਦੇ ਸੀਗਾ ਕਿ ਚੌਥੀ ਪਾਸ ਕਹਾਣੀ ਸੁਣਾਉਣ ਦਾ ਜਿਹੜਾ ਨਾ ਉਹ ਸਜ਼ਾ ਇਹਨਾਂ ਨੂੰ ਉਹਦੀ ਦਿੱਤੀ ਜਾ ਰਹੀ ਅਸਲ ਦੇ ਵਿੱਚ, ਜਿਹੜਾ ਉਹਨਾਂ ਨੇ ਅਸੈਂਬਲੀ ਦੇ ਵਿੱਚ ਠਿੱਠ ਕੀਤਾ।
ਜੀ ਜੀ ਜੀ
ਹੁਣ ਉਹ ਪਬਲਿਕ ਦੇ ਵਿੱਚ, ਹੁਣ ਉਹ ਜ਼ਰੂਰੀ ਨਹੀਂ ਕਿ ਵੀ ਉੱਥੇ ਜਾਣਗੇ ਜਿੱਥੇ ਉਹਨਾਂ ਦੇ ਬੰਦੇ ਖੜੇ ਆ।
ਜੀ।
ਉਹ ਹੁਣ ਇੰਡੀਆ ਦਾ ਇੱਕ ਪ੍ਰੋਮੀਨੈਂਟ ਲੀਡਰ ਹੋ ਗਿਆ। ਉਹ ਹੁਣ aamaadmiparty ਦਾ ਜਾਂ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਰਹਿ ਗਿਆ, ਹਨਾ। ਹਾਲਾਂਕਿ ਪਾਰਲੀਮੈਂਟ ਨੇ, ਸੌਰੀ, ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈ ਕਿ ਤੁਸੀਂ ਐਜ਼ ਚੀਫ ਮਿਨਿਸਟਰ ਕੰਮ ਨਹੀਂ ਕਰੋਗੇ। ਫਿਰ ਕਿਉਂਕਿ ਉਹਨਾਂ ਕੋਲ ਦਲੀਲ ਹੋਣੀ ਸੀ ਕਿ ਜੀ ਉਹਦੇ ਅੰਦਰ ਮਸ਼ੀਨ ਵੀ ਹੁੰਦੀ ਆ, ਮਸ਼ੀਨ ਮੇਰਾ ਮਤਲਬ ਕਿ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਆ, ਹਨਾ,
ਸਰਕਾਰੀ ਮਸ਼ੀਨਰੀ ਅਧਿਕਾਰੀ ਹੁੰਦੇ ਆ।
ਇਹ ਜੀ ਆਪਣੀ ਪਾਵਰ ਨੂੰ ਮਿਸਯੂਜ਼ ਕਰਨਗੇ, ਉਹਦਾ ਲਾਤੇ ਉਹਦੇ ਪਾਬੰਦੀ। ਲੇਕਿਨ ਜਿਹੜੀ ਪਾਬੰਦੀ ਦੇ ਲਈ ਉਹ ਤਰਲੇ ਕਰ ਰਹੇ ਸੀਗੇ ਬਾਰ-ਬਾਰ, ਜਾਣੀ ਅਨਾਉਂਸ ਕੀਤਾ ਜਾ ਰਿਹਾ ਜੱਜਮੈਂਟ, ਉਹਦੇ ਵਿੱਚ ਟੋਕਾ ਟਾਕੀ ਕੀਤੀ ਜਾ ਰਹੀ ਆ ਕਿ ਜੀ ਕੁਛ ਤਾਂ ਪਾਬੰਦੀ ਲਾਓ, ਕੁਛ ਤਾਂ ਕਰੋ ਜੀ, ਹਨਾ। ਉਹਨੇ ਕੋਈ ਜੋ ਮਰਜ਼ੀ ਬੋਲਣ, ਉਹਨਾਂ ਦਾ ਹੱਕ ਹੈਗਾ ਬਾਹਰ ਜਾ ਕੇ। ਦੂਜਾ ਇਹ ਆ ਕਿ ਇਹ ਨਹੀਂ ਹੈ ਕਿ ਵੀ ਇੱਕ ਕਿਸਾਨਾਂ ਦੀ ਫਸਲ ਹੈਗੀ ਆ ਵੀ 6 ਮਹੀਨਿਆਂ ਦਾ, ਇਹਦੇ ਤੇ 5 ਸਾਲਾਂ ਬਾਅਦ ਮੌਕਾ ਮਿਲਦਾ ਹੈ ਨਾਗਰਿਕ ਨੂੰ, ਇਹ ਉਹਦਾ ਰਾਈਟ ਹੈ। ਉਹਨੂੰ ਕੰਪੇਨ ਕਰਨ ਦਾ ਵੀ ਰਾਈਟ ਹੈਗਾ, ਉਹਨੂੰ ਵੋਟ ਪਾਉਣ ਦਾ ਵੀ ਰਾਈਟ ਹੈਗਾ, ਉਹਨੂੰ ਇਲੈਕਸ਼ਨ ਲੜਨ ਦਾ ਵੀ ਰਾਈਟ ਹੈਗਾ, ਹਨਾ। ਔਰ ਫਿਰ ਬਹੁਤ ਸਾਰੀਆਂ ਦਲੀਲਾਂ ਹੁਣ ਵੀ ਆ ਰਹੀਆਂ, ਔਰ ਅਸੀਂ ਵੀ ਜਾਣਦੇ ਹਾਂ ਕਿ ਕਈ ਸਾਰੇ ਕੈਂਡੀਡੇਟ ਖਾਸ ਤੌਰ ਤੇ ਆਜ਼ਾਦੀ ਤੋਂ ਬਾਅਦ ਉਹ ਵੀ ਜਿੱਤਦੇ ਰਹੇ, ਜੇਲ੍ਹਾਂ 'ਚ ਬੈਠੇ ਜਿੱਤਦੇ ਰਹੇ, ਹਨਾ, ਕਿਉਂਕਿ ਜਿਨ੍ਹਾਂ ਤੇ ਮੁਕੱਦਮੇ ਕਿਸੇ ਹੋਰ ਜਾਣੀ ਫਰੀਡਮ ਫਾਈਟਰ ਹੁੰਦਿਆਂ ਹੋਇਆਂ ਵੀ ਉਹ ਜਿਹੜੇ ਜੇਲ੍ਹਾਂ 'ਚ ਬੰਦੇ ਸੀਗੇ, ਜਦੋਂ ਅੰਦਰੋਂ ਹੀ ਖੜੇ ਹੋਏ, ਇਹਦਾ ਮਤਲਬ ਇਹ ਆ ਕਿ ਕਾਨੂੰਨ ਆ ਜਿਹੜਾ ਜਾਂ ਕਨਸਟੀਟਿਊਸ਼ਨ ਹੈਗਾ ਆ ਜਾਂ ਸਾਡੀ ਜਿਹੜੀ ਪ੍ਰਜਾਤੰਤਰ ਆ, ਉਹ ਰਾਈਟ ਦਿੰਦਾ ਤੁਹਾਨੂੰ ਕਿ ਉਹ ਆਪਣੇ ਲਈ ਕੰਪੇਨ, ਉਹ ਅੰਦਰੋਂ ਕੰਪੇਨ ਕਰ, ਯਾਨੀ ਕਿਸੇ ਨੇ ਡਿਮਾਂਡ ਨਹੀਂ ਕੀਤੀ ਹੋਣੀ। ਇਸ ਤਰ੍ਹਾਂ ਦਾ ਜਿਹੜਾ ਇਹ ਫੈਸਲਾ ਇੱਕ ਇਤਿਹਾਸਕ ਫੈਸਲਾ ਇਹੋ ਜਿਹਾ ਆ ਜਿਹੜਾ ਫੈਸਲਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਨਾ ਉਹ ਦੁਹਰਾਇਆ ਜਾਂਦਾ ਰਿਹਾ ਕਰੇਗਾ। ਔਰ ਇਸੇ ਤੋਂ ਹੀ ਉਹ ਈਡੀ ਜਿਹੜੇ ਨਾ ਉਹ ਦਲੀਲ ਦਿੰਦੇ ਸੀ ਵਾਰ-ਵਾਰ ਕਿ ਜੀ ਜੇ ਤੁਸੀਂ ਇਹਨੂੰ ਛੱਡ ਦਿੱਤਾ, ਇਸ ਤਰ੍ਹਾਂ ਦੇ ਕ੍ਰਿਮੀਨਲ ਨੂੰ ਛੱਡ ਦਿੱਤਾ, ਹਰ ਜਿਹੜੇ ਕ੍ਰਿਮੀਨਲ ਨੂੰ ਇੱਕ ਰਾਈਟ ਬਣ ਜਾਏਗਾ ਕਿ ਉਹ ਇਸ ਫੈਸਲੇ ਨੂੰ ਇਸਤੇਮਾਲ ਕਰਕੇ ਭਵਿੱਖ ਦੇ ਵਿੱਚ ਜਿਹੜਾ ਨਾ ਉਹ ਆਪਣੀ ਉਹ ਜ਼ਮਾਨਤ ਕਰਵਾ ਸਕਿਆ ਕਰੇਗਾ। ਉਹ ਸੁਪਰੀਮ ਕੋਰਟ ਦਾ ਸੀ ਵੀ ਇਹ ਕਿਸੇ ਵੀ ਹੋਰ ਦੇ ਨਾਲ ਇਹਦੀ ਕੰਪੈਰੀਜ਼ਨ ਕੀਤੀ ਨਹੀਂ ਜਾ ਸਕਦੀ, ਹੈ ਨਾ। ਔਰ ਇਸ ਕਰਕੇ ਲੌਜਿਕ ਜਿਹੜਾ,
ਜੀ। ਮੈਂ ਕੀ ਕਿਹਾ, ਉਹ ਇਲੈਕਟਡ ਮੁੱਖ ਮੰਤਰੀ ਨੇ।
ਹਾਂ, ਉਹ ਇੱਕ ਚੁਣੇ ਹੋਏ ਮੁੱਖ ਮੰਤਰੀ ਹੈਗੇ ਆ, ਹਨਾ। ਦੂਜਾ ਇਹ ਆ ਕਿ ਜਿਹੜੀ ਪਾਰਟੀ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਹੋਏ ਆ, ਉਹਦਾ ਮੁਖੀ ਆ, ਤੁਸੀਂ ਉਹਨੂੰ ਕਿਵੇਂ ਰੋਕ ਦੋਗੇ? ਉਹਦਾ ਕਿੱਦਾਂ ਰਾਈਟ ਤੁਸੀਂ ਖੋਲੋਗੇ ਕਿ ਉਹ ਆਪਣੇ ਦੂਜੇ ਕੈਂਡੀਡੇਟਾਂ ਵਾਸਤੇ ਜਿਹੜਾ ਆ ਉਹ ਕੰਪੇਨ ਨਹੀਂ ਕਰੇ, ਹਨਾ, ਕਿਉਂਕਿ ਪਾਰਟੀ ਦਾ ਉਹ ਪ੍ਰਧਾਨ ਵੀ ਆ। ਤੇ ਇਸ ਕਰਕੇ ਇਹ ਜਿਹੜਾ ਫੈਸਲਾ ਸੁਪਰੀਮ ਕੋਰਟ ਦਾ ਆਇਆ, ਇੱਕ ਤੇ ਇਸ ਪੱਖ ਤੋਂ ਕਿ ਵੀ ਇਹ ਇੱਕ ਕਿਸਮ ਦੀ, ਜਿੱਦਾਂ ਮੈਂ ਦੁਹਰਾਉਣਾ ਚਾਹੁੰਦਾ ਇਸ ਗੱਲ ਨੂੰ, ਕਿ ਇਹ ਕੇਵਲ ਰਿਹਾਈ ਕੇਜਰੀਵਾਲ ਜਾਂ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਦੀ ਰਿਹਾਈ ਹੀ ਨਹੀਂ ਹੈਗੀ, ਇਹ ਇੱਕ ਉਹ ਰਾਈਟ ਆ, ਉਹ ਹੱਕ ਹੈਗਾ ਆ, ਸੰਵਿਧਾਨਕ ਹੱਕ ਹੈਗਾ ਆ, ਜਿਹਨੂੰ ਸੰਗਲ ਬੰਨਿਆ ਹੋਇਆ ਸੀਗਾ ਉਹ ਖੋਲ ਦਿੱਤਾ। ਉਸ ਰਾਈਟ ਨੂੰ ਜਿਹੜਾ ਨਾ ਉਹ ਕਲੀਅਰ ਕਰ ਦਿੱਤਾ ਕਿ ਇਹਨਾਂ ਦਾ ਇਹ। ਦੂਜਾ ਇਹ ਗੱਲ ਹੈ ਕਿ ਐਸਾ ਮਾਹੌਲ ਕ੍ਰੀਏਟ ਹੋ ਗਿਆ ਔਰ ਪਿਛਲੇ ਕਿਹੜੀ ਚੀਜ਼ ਹੈਗੀ ਆ, ਕਿਹੜਾ ਲੌਜਿਕ ਜਾਂ ਉਹਨੂੰ ਕਹਿ ਲਈਏ ਕਿ ਵੀ ਕਿਹੜਾ ਟ੍ਰਿਕ ਨਹੀਂ ਵਰਤਿਆ ਗਿਆ ਇਸ ਚੋਣ,
ਹਰ ਹਰਬਾ ਕਹਿ ਸਕਦੇ ਹੋ ਤੁਸੀਂ, ਹਰ ਹਰਬਾ ਵਰਤਿਆ ਗਿਆ।
ਹਰ ਹਰਬਾ ਜਿਹੜਾ ਕਿ ਬਿਲਕੁਲ ਹੀ ਜਾਣੀ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੇ ਹਰਬਿਆਂ ਵਿੱਚੋਂ ਵੀ ਹਰਬੇ ਇਹੋ ਜਿਹੇ ਵਰਤੇ ਗਏ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਨਾ ਉਹ ਜਿੱਤ ਹਾਸਲ ਕਰ ਲਈ ਜਾਵੇ। ਮੈਂ ਇੱਕ ਤੁਹਾਨੂੰ ਹੋਰ, ਮੈਨੂੰ ਆਪ ਜਾਣੀ ਹਾਸਾ ਆ ਰਿਹਾ ਹੈ ਸੁਣ ਕੇ ਕਿ ਇੱਕ ਲਾਫਟਰ ਚੈਲੰਜ ਦੇ ਵਿੱਚ ਨਾ, ਉਹਦੇ 'ਚ ਇੱਕ ਲੜਕਾ ਸੀਗਾ ਜਿਹਦਾ ਨਾਂ ਸੀਗਾ, ਉਹ modi ਸਾਹਿਬ ਦੀ ਨਾ ਸਾਂਗ ਲਾਉਂਦਾ ਸੀ।
ਜੀ।
modi ਸਾਹਿਬ ਨੂੰ ਇੱਕਦਮ ਜਾਣੀ ਨਾ ਉਸੇ ਤਰ੍ਹਾਂ ਹੀ ਉਹ ਪ੍ਰੈਜ਼ੈਂਟ ਇੱਦਾਂ ਕਰਨ ਇੰਨੀ ਸਫਲਤਾ ਦੇ ਨਾਲ ਕਿ ਪਪੂਲਰ ਬੜਾ ਹੋ ਗਿਆ। ਕੀ ਨਾਂ ਹੈ ਉਹਦਾ? ਹੁਣ ਉਹਦਾ ਇੱਕ ਬਿਆਨ ਆ ਗਿਆ, ਉਹ ਕਹਿੰਦਾ ਜੀ ਮੈਂ modi ਸਾਹਿਬ ਦੇ ਜਾ ਕੇ ਖਿਲਾਫ ਜਿਹੜਾ ਨਾ ਉਹ ਇਲੈਕਸ਼ਨ ਲੜਨੀ। ਉਹ ਕਹਿੰਦਾ ਜੀ ਮਨੋਰੰਜਨ ਦਾ, ਕਹਿੰਦਾ ਮਨੋਰੰਜਨ ਹੀ ਇੰਨਾ ਜ਼ਿਆਦਾ ਹੋ ਗਿਆ ਆ ਇਲੈਕਸ਼ਨ ਦੇ ਵਿੱਚ, ਇਸ ਕਰਕੇ ਮੈਂ ਵੀ ਇਲੈਕਸ਼ਨ ਲੜਨੀ ਉੱਥੇ ਜਾ ਕੇ ਜਿੱਥੇ modi ਸਾਹਿਬ ਖੜੇ ਹੋਣਗੇ, ਮੈਨੂੰ ਆ ਗਿਆ ਮੈਂ ਲੜਨੀ ਆ।
ਜੀ।
ਰੰਗੀਲਾ ਉਹਦਾ ਨਾਂ, ਉਹਦਾ ਕਮੇਡੀਅਨ ਦਾ ਨਾਂ ਰੰਗੀਲਾ ਹੈਗਾ। ਔਰ ਉਹਨੂੰ ਬਹੁਤ ਧਮਕੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਔਰ ਉਹ ਦੱਸਦਾ ਵੀ ਰਿਹਾ ਕਿ ਜੀ ਮੈਂ ਤਾਂ ਕਮੇਡੀਅਨ ਹੈਗਾ ਆ, ਮੈਨੂੰ ਮਤਲਬ ਫੇਰ ਵੀ ਪਾਬੰਦੀਆਂ ਜਾਂ ਉਹਨਾਂ ਦੇ ਕਈ ਜਿਹੜੇ ਆ ਪੋਸਟਾਂ ਜਾਂ ਉਹਨਾਂ ਦੇ ਰਿਕਾਰਡਡ ਪ੍ਰੋਗਰਾਮ ਆ ਉਹ ਹਟਾ ਦਿੱਤੇ ਗਏ, ਹਨਾ।
ਜੀ ਜੀ।
ਹੁਣ ਉਹ ਉੱਥੇ ਜਾ ਕੇ ਇਲੈਕਸ਼ਨ ਲੜਨੀ ਚਾਹੁੰਦਾ, ਜਾਣੀ ਇੱਕ ਐਕਸਟ੍ਰੀਮਲੀ ਸੀਰੀਅਸਨੈਸ ਤੋਂ ਜਾ ਕੇ ਇਸ ਮੂਵਮੈਂਟ ਇੱਕ ਖਤਰਿਆਂ ਵੱਲ ਨੂੰ ਜਾ ਕੇ, ਤੇ ਦੂਸਰਾ ਐਸਪੈਕਟ ਇਹਦਾ ਇਹ ਸਾਹਮਣੇ ਆ ਰਿਹਾ ਕਿ ਲੋਕ ਇਹ ਸਮਝਦੇ ਕਿ ਇਹ ਕਿਉਂਕਿ ਜੋ ਚਾਹੇ ਉਹ ਮੱਝ ਲੈ ਜਾਣੀ ਤੁਹਾਡੀ ਖੋਲ ਕੇ, ਚਾਹੇ ਉਹ ਵੀ ਤੁਹਾਡਾ ਮੰਗਲ ਸੂਤਰ ਖਤਰੇ 'ਚ ਹੈਗਾ, ਜਾਂ ਜੇ ਤੁਹਾਡੇ ਦੋ ਮਕਾਨ ਹੋਏ ਇੱਕ ਖੋਹ ਕੇ ਦੇ ਦੇਣਾ, ਉਹਦੇ ਮਤਲਬ ਲੋਕ ਇਹਨੂੰ ਇੱਦਾਂ ਸਮਝਣ ਲੱਗ ਪਏ ਵੀ ਇਹ ਅਸਲ ਦੇ ਵਿੱਚ ਇਹ ਇੱਕ ਮਖੌਲੀਆ ਚੀਜ਼ਾਂ ਹੈਗੀਆਂ ਆ, ਇਹਨਾਂ ਦਾ ਕੋਈ ਮਾਇਨਾ ਨਹੀਂ ਹੈ।
ਹੂੰ ਹੂੰ। ਇੱਕ ਲੈ
ਤੇ ਉਹਦੇ 'ਚੋਂ ਰੰਗੀਲਾ ਵੀ ਵਿੱਚ ਆ ਗਿਆ ਕਿ ਵੀ ਇਹ ਜੇ ਮਨੋਰੰਜਨ ਹੀ ਚੱਲਦਾ ਆ ਤੇ ਮੈਂ ਕਿਉਂ ਨਹੀਂ, ਹਨਾ। ਇਸ ਕਰਕੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਹੀ ਇੱਦਾਂ ਦਾ ਸੀਰੀਅਸ, ਇੰਨਾ ਸੀਰੀਅਸ ਜਿਹਨੂੰ ਦੇਸ਼ ਦੇਖ ਰਿਹਾ ਸੀਗਾ ਕਿ ਸੁਪਰੀਮ ਕੋਰਟ ਕਿਹੋ ਜਿਹਾ ਫੈਸਲਾ ਜਿਹੜਾ ਨਾ ਉਹ ਸੁਣਾਉਣ ਲੱਗੇ ਆ।
ਜੀ।
ਕਿਉਂਕਿ ਜਦੋਂ ਚੁਣਿਆ ਮਤਲਬ ਬਹਿਸ ਸੁਣੀ, ਲੋਕ ਫੈਸਲਾ ਉਡੀਕਦੇ ਸੀ, ਫੈਸਲੇ ਰਾਖਵੇਂ ਰੱਖ ਲਏ ਗਏ, ਹਨਾ। ਔਰ ਫਿਰ ਅਨਾਉਂਸ ਵੀ ਨਹੀਂ ਕੀਤਾ ਗਿਆ ਕਿ ਵੀ ਕਦੋਂ, ਫਿਰ ਦੁਬਾਰਾ ਫਿਰ ਬਹਿਸ ਸ਼ੁਰੂ ਹੋਈ, ਫਿਰ ਦੁਬਾਰਾ ਸ਼ੁਰੂ ਹੋਈ, ਔਰ ਲੋਕਾਂ ਨੂੰ ਇਹ ਉਮੀਦ ਤਾਂ ਹੋਣੀ ਸ਼ੁਰੂ ਹੋ ਗਈ ਸੀ ਕਿ ਇਹਨਾਂ ਗੱਲਾਂ ਤੋਂ ਕਿ ਜੀ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਜਿਹੋ ਜਿਹਾ ਸਵਾਲ ਕਰ ਰਹੇ ਆ, ਉਹਨਾਂ ਦਾ ਜਵਾਬ ਕੋਈ ਈਡੀ ਕੋਲ ਹੈ ਨਹੀਂ। ਇਸ ਕਰਕੇ ਇਹ ਜਿਹੜੀ ਉਹਨਾਂ ਦੀ ਨਾ ਜ਼ਮਾਨਤ ਦਾ ਹੋਣਾ, ਲੋਕਾਂ ਨੂੰ ਯਕੀਨ ਹੁੰਦਾ ਜਾ ਰਿਹਾ ਸੀਗਾ ਕਿ ਵੀ ਇਹ ਜ਼ਮਾਨਤ ਹੋਣੀ ਹੀ ਹੈਗੀ ਆ। ਉਹ ਜਿਹੜੇ ਹੋਰ ਕੁਝ ਘੰਟੇ ਵੀ ਲੇਟ ਹੋ ਰਹੇ ਸੀ, ਉਹ ਵੀ ਲੋਕ ਸੋਚਦੇ ਸੀ ਵੀ ਇਹ ਹੁਣ ਫੈਸਲਾ ਹੋ ਹੀ ਜਾਵੇ, ਹੁਣ ਇਹ ਅਨਾਉਂਸਮੈਂਟ ਆਈ ਜਾਣੀ ਚਾਹੀਦੀ ਹੈ। ਸੋ ਇਸ ਕਰਕੇ ਹੁਣ ਉਹ ਆ ਗਏ ਜੰਡੂ ਸਾਹਿਬ ਬਾਹਰ, ਹੁਣ ਹੋਊਗਾ ਜਲਵਾ ਹੁਣ ਭੀੜਾਂ ਇਕੱਠੀਆਂ, ਉਹਨਾਂ ਨੂੰ ਇੰਟਰੋਡਿਊਸ ਕਰਾਉਣ ਵਾਲੇ ਉਹਨਾਂ ਦੀ ਪਾਰਟੀ ਦੇ ਮੈਂਬਰ, ਪਾਰਟੀ ਦੇ ਲੀਡਰ ਨਹੀਂ ਹੋਣਗੇ ਜਾਂ ਸੰਜੇ ਸਿੰਘ ਹੀ ਨਹੀਂ ਹੋਏਗਾ, ਉਹਨਾਂ ਨੂੰ ਨਾਲ ਲੈ ਕੇ ਜਾਣਗੇ ਆਪਣੇ ਰਾਹੁਲ ਗਾਂਧੀ, ਉਹਨਾਂ ਨੂੰ ਨਾਲ ਲੈ ਕੇ ਜਾਣਗੇ ਅਖਿਲੇਸ਼ ਯਾਦਵ, ਉਹਨਾਂ ਨੂੰ ਨਾਲ ਲੈ ਕੇ ਜਾਣਗੇ ਤੇਜਸਵੀ, ਹਨਾ।
ਜੀ।
ਇਸ ਕਰਕੇ ਉਹਨਾਂ ਨੂੰ ਹੁਣ ਭੀੜਾਂ ਇਕੱਠੀਆਂ ਕਰਨ ਦੇ ਵਿੱਚ ਇੱਕ ਉਹ ਆਪ ਹੀ ਅਟਰੈਕਸ਼ਨ ਦਾ ਜਿਹੜਾ ਨਾ ਉਹ ਬੇਸ ਹੋ ਗਏ ਆ, ਦੂਜਾ ਜਿਹੜਾ ਉਹਨਾਂ ਨੂੰ ਪੇਸ਼ ਇੱਦਾਂ ਕੀਤਾ ਜਾ ਰਿਹਾ, ਯਾਨੀ ਆਪੋਜੀਸ਼ਨ ਦੇ ਸਾਰੇ ਹੀ ਲੀਡਰਾਂ ਦੀਆਂ ਜਿਹੜੀਆਂ ਹੁਣ ਆਈਆਂ ਹੈਗੀਆਂ ਬਿਆਨ ਆਏ ਆ ਜਾਂ ਜਿਹੜੀਆਂ ਪੋਸਟਾਂ ਪਾਈਆਂ ਗਈਆਂ ਹੈਗੀਆਂ, ਉਹ ਇਹ ਦੱਸਦੀਆਂ ਕਿ ਇਹ ਇੰਡੀਆ ਫਰੰਟ ਦਾ ਬਹੁਤ ਹੀ ਮਹੱਤਵਪੂਰਨ ਲੀਡਰ, ਉਹ ਇੱਕ ਉੱਭਰਵਾਂ ਲੀਡਰ ਬਣ ਕੇ ਸਾਹਮਣੇ ਆਇਆ, ਨਾ ਕਿ ਦਿੱਲੀ ਦਾ ਮੁੱਖ ਮੰਤਰੀ, ਨਾ ਕਿ ਉਹ aamaadmiparty ਦਾ ਪ੍ਰਧਾਨ।
ਇਸ ਪ੍ਰੋਗਰਾਮ ਨੂੰ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਤੇ ਨਾਲ ਦੀ ਨਾਲ ਜੇ ਤੁਹਾਡੀ ਇਸ ਪ੍ਰੋਗਰਾਮ ਬਾਰੇ, ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਤੁਸੀਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਜਿਹੜੀ ਹੈ ਉਹ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।